Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਇੱਕ ਸਮੇਂ ਦੀ ਗੱਲ ਹੈ, ਦੋ ਦੋਸਤ ਜਿਨ੍ਹਾਂ ਨੇ ਇਹ ਤੈਅ ਕੀਤਾ ਕਿ ਅੱਜ ਤੋਂ ਬਾਅਦ ਆਪਾਂ ਭਜਨ ਬੰਦਗੀ ਕਰਕੇ ਉਸ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਇਹ ਤੈਅ ਕਰਕੇ ਉਹ ਦੋਵੇਂ ਘਰੋਂ ਟੁਰ ਪਏ। ਇੱਕ ਦੋਸਤ ਨੇ ਆਪਣੇ ਨਾਲ ਡੋਲ ਤੇ ਰੱਸੀ ਲੈ ਲਈ। ਸਮਾਂ ਲੰਘਿਆ, ਜਦੋਂ ਡੋਲ ਦੇ ਨਾਲ ਰੱਸੀ ਬੰਨ੍ਹ ਕੇ ਤੇ ਉਹਨਾਂ ਨੇ ਖੂਹ ਦੇ ਵਿੱਚ ਉਸ ਨੂੰ ਪਾਣੀ ਭਰਨ ਵਾਸਤੇ ਸੱਟਿਆ ਤੇ ਰੱਸੀ ਨਾਲੋਂ ਪਾਣੀ ਦੋ ਹੱਥ ਹੋਰ ਥੱਲੇ ਟੁਰ ਗਿਆ। ਦੂਜੇ ਪਾਸੇ ਜਦੋਂ ਦੂਜੇ ਦੋਸਤ ਨੇ ਪਾਣੀ ਪੀਣਾ ਚਾਹਿਆ ਤੇ ਉਹ ਖੂਹ ਦੇ ਵੱਲ ਝੁਕਿਆ ਤੇ ਪਾਣੀ ਲਬਾ ਲੱਬ ਖੂਹ ਤੱਕ ਭਰ ਗਿਆ, ਉੱਤੋਂ ਤੱਕ। ਉਹਨੇ ਰੱਜ ਕੇ ਪਾਣੀ ਪੀਤਾ। ਦੂਜਾ ਦੋਸਤ ਜਿਹੜਾ ਦੂਰੋਂ ਬਹਿ ਕੇ ਵੇਖਣ ਦਿਆ ਸੀ, ਉਹ ਵਾਪਸ ਉੱਠ ਕੇ ਆਇਆ। ਉਹਨੇ ਦੁਬਾਰਾ ਫਿਰ ਉਹ ਪਾਣੀ ਵਿੱਚ ਡੋਲ ਸੱਟੀ, ਪਰ ਪਾਣੀ ਫੇਰ ਥੱਲੇ ਟੁਰ ਗਿਆ। ਉਹਨੇ ਪਰਮਾਤਮਾ ਦੇ ਨਾਲ ਰੋਸ ਪ੍ਰਗਟ ਕੀਤਾ, ਇਸ ਗੱਲ ਦਾ ਉਲਾਂਭਾ ਕੱਢਿਆ ਕਿ ਹਾਂ, ਅਸੀਂ ਦੋਵੇਂ ਭਜਨ ਬੰਦਗੀ ਕਰਨ ਟੁਰੇ ਸਾਂ, ਪਰ ਤੁਸੀਂ ਉਹਨੂੰ ਪਾਣੀ ਪਿਆ ਦਿੱਤਾ, ਪਰ ਮੈਨੂੰ ਨਹੀਂ। ਇਹ ਵਿਤਕਰਾ ਕਿਉਂ? ਖੂਹ ਦੇ ਵਿੱਚੋਂ ਆਵਾਜ਼ ਆਈ ਕਿ ਭਾਈ, ਤੂੰ ਸਾਡੇ ਤੇ ਆਸ ਛੱਡ ਕੇ, ਆਸਰਾ ਸਾਡਾ ਤੱਕ ਕੇ ਘਰੋਂ ਨਹੀਂ ਨਿਕਲਿਆ। ਤੂੰ ਆਪਣੇ ਜੀਵਨ ਦਾ ਜ਼ਿੰਮਾ ਖੁਦ ਚੁੱਕ ਕੇ ਨਿਕਲਿਆ ਹੈ ਕਿ ਜਦੋਂ ਪਿਆਸ ਲੱਗੇਗੀ ਪਾਣੀ ਪੀਆਂਗੇ। ਪਰ ਜਿਹੜਾ ਦੂਜਾ ਹੈ, ਉਹਨੇ ਮੇਰੇ ਤੇ ਸਭੇ ਡੋਰੀਆਂ ਸੱਟ ਕੇ ਕਿ ਜਿਹੜਾ ਜੀਵਨ ਦੇਵੇਗਾ ਉਹ ਖਾਣ ਪੀਣ ਨੂੰ ਆਧਾਰ ਵੀ ਦੇਵੇਗਾ, ਇਹ ਸੋਚ ਕੇ ਨਿਕਲਿਆ ਹੈ। ਸੋ ਇਸ ਕਰਕੇ ਤੂੰ ਪੂਰਨ ਤਿਆਗ ਨਹੀਂ ਕੀਤਾ, ਇਸ ਕਰਕੇ ਇਹ ਪਾਣੀ ਨੀਵਾਂ ਹੋ ਗਿਆ। ਤੇ ਸੰਗਤ ਜੀ, ਉਸ ਵਿਅਕਤੀ ਨੂੰ ਬੜੀ ਠੋਕਰ ਲੱਗੀ ਤੇ ਉਹਨੂੰ ਇਸ ਗੱਲ ਦੀ ਸਮਝ ਆਈ ਕਿ ਜਦੋਂ ਸਮਰਪਣ ਕਰੀਏ ਤੇ ਪੂਰਨ ਤੌਰ ਤੇ ਕਰੀਏ, ਨਹੀਂ ਤੇ ਨਹੀਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।